ਸੂਜੀ ਦਾ ਹਲਵਾ ਜਾਂ ਸੂਜੀ ਦਾ ਕੜਾਹ ਤਾਂ ਤੁਸੀਂ ਬਹੁਤ ਤਰੀਕੇ ਨਾਲ ਬਣਾਇਆ ਹੋਊਗਾ, ਪਰ ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਇੱਕਦਮ ਖੋਏ ਵਰਗਾ ਟੇਸਟ ਆਊਗਾ ਜਦੋਂ ਖਾਓਗੇ ਤਾਂ ਤੁਸੀਂ। ਸੂਜੀ ਦਾ ਕੜਾਹ ਬਣਾਉਣ ਲਈ ਅਸੀਂ ਇੱਕ ਕੌਲੀ ਜਾਂ ਕੱਪ ਦਾ ਨਾਪ ਲੈ ਲੈਣਾ ਆ। ਅਸੀਂ ਇੱਕ ਕੌਲੀ ਸੂਜੀ ਦੀ ਲਈ ਹੈ, ਇਹਨੂੰ ਡਰਾਈ ਰੋਸਟ ਕਰ ਲਾਂਗੇ। ਰੋਸਟ ਹੋਣ ਤੋਂ ਬਾਅਦ ਇਹਨੂੰ ਠੰਡੇ ਹੋਣ ਲਈ ਇੱਕ ਪਲੇਟ ਵਿੱਚ ਕੱਢ ਲਾਂਗੇ। ਜਦੋਂ ਇਹ ਚੰਗੀ ਤਰ੍ਹਾਂ ਠੰਡੀ ਹੋ ਜਾਵੇ ਤਾਂ ਇਹਨੂੰ ਬਾਊਲ ਵਿੱਚ ਪਾ ਕੇ 1 ਕੱਪ ਸੂਜੀ ਵਿੱਚ 1 ਕੱਪ ਹੀ ਅਸੀਂ ਦੁੱਧ ਦਾ ਐਡ ਕਰਨਾ ਹੈ। ਇਹਨੂੰ 10 ਮਿੰਟ ਲਈ ਅਸੀਂ ਰੈਸਟ ਤੇ ਰੱਖਾਂਗੇ। ਦੂਜੇ ਪਾਸੇ ਅਸੀਂ ਚਾਸ਼ਨੀ ਬਣਾਵਾਂਗੇ। 4 ਕੌਲੀਆਂ ਅਸੀਂ ਪਾਣੀ ਦੀ ਪਾਵਾਂਗੇ ਤੇ ਇੱਕ ਕੌਲੀ ਅਸੀਂ ਚੀਨੀ ਦੀ ਪਾਵਾਂਗੇ। ਥੋੜ੍ਹਾ ਜਿਹਾ ਫੂਡ ਕਲਰ ਪਾਵਾਂਗੇ। ਚੀਨੀ ਘੁਲਣ ਤੱਕ ਪਾਣੀ ਨੂੰ ਅਸੀਂ ਗਰਮ ਕਰ ਲਾਂਗੇ। ਕੜਾਹੀ ਵਿੱਚ ਪਾਵਾਂਗੇ 1 ਚਮਚ ਦੇਸੀ ਘਿਓ ਤੇ ਆਪਣੇ ਮਨਪਸੰਦ ਦੇ ਕੋਈ ਵੀ ਤੁਸੀਂ ਡਰਾਈ ਫਰੂਟ ਇਹਦੇ ਵਿੱਚ ਐਡ ਕਰ ਸਕਦੇ ਹੋ। ਪੌਣੀ ਕੌਲੀ ਅਸੀਂ ਦੇਸੀ ਘਿਓ ਦੀ ਲਈ ਸੀ ਇੱਕ ਕੌਲੀ ਸੂਜੀ ਲਈ। ਬਾਕੀ ਦਾ ਰਹਿੰਦਾ ਘਿਓ ਅਸੀਂ ਪਾ ਲਵਾਂਗੇ ਸਾਰਾ। 1 ਚਮਚ ਘਿਓ ਨੂੰ ਅਸੀਂ ਬਚਾ ਕੇ ਰੱਖਾਂਗੇ ਤੇ ਸੂਜੀ ਨੂੰ ਚੰਗੀ ਤਰ੍ਹਾਂ ਅਸੀਂ ਘਿਓ ਵਿੱਚ ਭੁੰਨ ਲਾਂਗੇ। 5 ਤੋਂ 6 ਮਿੰਟ ਲੱਗਣਗੇ ਇਹਨੂੰ ਭੁੰਨਣ ਲਈ। ਜਦੋਂ ਤੱਕ ਬਿਲਕੁਲ ਡਰਾਈ ਨਾ ਹੋ ਜਾਵੇ, ਉਦੋਂ ਤੱਕ ਅਸੀਂ ਭੁੰਨ ਲੈਣਾ ਆ। ਜਦੋਂ ਸੂਜੀ ਚੰਗੀ ਤਰ੍ਹਾਂ ਘਿਓ ਵਿੱਚ ਚੰਗੀ ਤਰ੍ਹਾਂ ਭੁੰਨ ਹੋ ਜਾਵੇ, ਘਿਓ ਛੱਡਣਾ ਸ਼ੁਰੂ ਕਰ ਦੇਵੇ, ਉਹ ਤੋਂ ਬਾਅਦ ਅਸੀਂ ਜਿਹੜੀ ਚਾਸ਼ਨੀ ਬਣਾ ਕੇ ਰੱਖੀ ਸੀ, ਥੋੜ੍ਹੀ ਥੋੜ੍ਹੀ ਕਰਕੇ ਐਡ ਕਰਦੇ ਜਾਵਾਂਗੇ ਤੇ ਮਿਕਸ ਕਰਦੇ ਜਾਵਾਂਗੇ। ਇਸ ਤਰੀਕੇ ਨਾਲ ਬਣਾਇਆ ਹੋਇਆ ਜਿਹੜਾ ਸੂਜੀ ਦਾ ਹਲਵਾ ਹੁੰਦਾ, ਇੱਕਦਮ ਖੋਏ ਵਰਗਾ ਟੇਸਟ ਆਉਂਦਾ। ਤੁਸੀਂ ਬਣਾ ਕੇ ਜ਼ਰੂਰ ਟਰਾਈ ਕਰਿਓ। ਲਗਾਤਾਰ ਚਲਾਉਂਦੇ ਹੋਏ ਅਸੀਂ ਪਕਾ ਲਿਆ। ਜਿਹੜਾ 1 ਚਮਚ ਘਿਓ ਬਚਾ ਕੇ ਰੱਖਿਆ ਸੀ, ਉਹ ਐਡ ਕਰ ਦਾਂਗੇ ਬਾਅਦ ਵਿੱਚ ਤੇ ਨਾਲ ਆਪਣੇ ਪਸੰਦ ਦੇ ਕੋਈ ਵੀ ਇਹਦੇ ਵਿੱਚ ਡਰਾਈ ਫਰੂਟ ਤੁਸੀਂ ਐਡ ਕਰ ਸਕਦੇ ਹੋ। ਲਗਾਤਾਰ ਚਲਾਉਂਦੇ ਹੋਏ ਪਕਾ ਲਿਆ। ਸਾਡੇ ਸੂਜੀ ਦਾ ਹਲਵਾ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਰਸੀਲਾ ਜਿਹੜਾ ਹਲਵਾ ਬਣ ਕੇ ਤਿਆਰ ਹੋਊਗਾ।